ਦੇਖੋ ਜਿਹੜੀ ਰਾਜਾ ਬੜਿੰਗ ਹੁਣਾਂ ਨੇ ਇਸ ਟਾਈਮ ਤੇ ਆ ਕੇ ਸਟੇਟਮੈਂਟ ਦਿੱਤੀ ਆ ਉਹ ਮੈਂ ਸਮਝਦਾ ਕਿ ਇੰਨੀ ਉਹ ਮਾੜੀ ਔਰ ਘਟੀਆ ਸਗੀ ਉਹਦੀ ਪਿੱਛੇ ਮਾਨਸਿਕਤਾ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਕੀ ਆ ਮੈਂ ਰਾਜਾ ਬੜਿੰਗ ਹੁਣਾਂ ਨੂੰ ਪੁੱਛਣਾ ਚਾਹਨਾ ਕੀ ਸਾਨੂੰ ਉਹ ਹਿੰਦੁਸਤਾਨ ਚਾਹੀਦਾ ਜਿਹਦੇ ਵਿੱਚ ਸਾਡੀਆਂ ਧੀਆਂ ਭੈਣਾਂ ਬੱਚਿਆਂ ਦੇ ਗਲਾਂ ਵਿੱਚ ਟੈਰ ਪਾ ਕੇ ਉਹਨਾਂ ਦੀ ਪਾਰਟੀ ਨੇ ਸਾਨੂੰ ਦਿੱਲੀ ਵਿੱਚ ਮਾਰਿਆ ਹੋਵੇ ਕੀ ਸਾਨੂੰ ਉਹ ਹਿੰਦੁਸਤਾਨ ਚਾਹੀਦਾ ਜਿਹਦੇ ਪੰਜਾਬ ਦੇ ਅੰਦਰ ਸਾਡਾ 25000 ਨੌਜਵਾਨ ਝੂਠੇ ਮੁਕਾਬਲਿਆਂ ਵਿੱਚ ਮਾਰਤਾ ਹੋਵੇ ਕਿ ਸਾਨੂੰ ਉਹ ਹਿੰਦੁਸਤਾਨ ਚਾਹੀਦਾ ਜਿਵੇਂ ਜਸਵੰਤ ਸਿੰਘ ਖਾਲੜਾ ਵਰਗੇ ਉਹਨਾਂ ਮਨੁੱਖੀ ਅਧਿਕਾਰਾਂ ਦੇ ਰਾਖਿਆਂ ਨੂੰ ਮਾਰਿਆ ਹੋਵੇ ਕਿ ਸਾਨੂੰ ਇਹੋ ਜਿਹਾ ਹਿੰਦੁਸਤਾਨ ਚਾਹੀਦਾ ਮੈਂ ਸਮਝਦਾ ਕਿ ਇਹ ਲੋਕਾਂ ਦੀ ਮਾਨਸਿਕਤਾ ਦੇਖੋ ਕਿਹੋ ਜਿਹੀ ਆ ਉਹ ਸੋਚਦੇ ਆ ਵੀ ਖਣੀ ਖਾਲਿਸਤਾਨ ਦਾ ਨਾਂ ਲਾਏ ਤੇ ਅਸੀਂ ਦੋ ਭਾਈਚਾਰਿਆਂ ਦੇ ਵਿੱਚ ਪਾੜ ਪਾ ਕੇ ਵੋਟਾਂ ਦੀ ਪੋਲਰਾਈਜੇਸ਼ਨ ਕਰ ਲਾਂਗੇ ਸਿਰਫ ਤੇ ਸਿਰਫ ਉਹਨਾਂ ਦੀ ਇੰਨੀ ਮਾਨਸਿਕਤਾ ਆ ਜਿਹੜੀਆਂ ਉਹ ਗੱਲਾਂ ਕਰਦੇ ਨੇ ਉਹਨਾਂ ਦੀਆਂ ਗੱਲਾਂ ਬਿਲਕੁਲ ਉਹਨਾਂ ਨੂੰ ਸ਼ਾਇਦ ਅਸੀਂ ਤਾਂ ਜਵਾਬ ਹੀ ਅੱਜ ਹੀ ਹੁਣ ਤੁਹਾਡੇ ਸਾਹਮਣੇ ਦਿੱਤਾ ਦੇਣਾ ਹੀ ਨਹੀਂ ਸੀ ਚਾਹੁੰਦੇ ਸੰਗਤ ਨੇ ਏਡੀ ਵੱਡੀ ਪੱਦਰ ਤੇ ਉਹਨਾਂ ਨੂੰ ਜਵਾਬ ਦਿੱਤਾ ਸੋਸ਼ਲ ਮੀਡੀਆ ਦੇ ਵਿੱਚ ਕਿ ਉਹਨਾਂ ਦੀ ਲੱਗਦਾ ਮੈਨੂੰ ਵੀ ਸ਼ਾਇਦ ਮੰਦ ਬੁੱਧੀ ਪੰਜਾਬ ਦੇ ਲੋਕਾਂ ਦੇ ਨਾਂ ਉਹਨਾਂ ਦਾ ਇਹੋ ਸੰਦੇਸ਼ ਆ ਕਿ ਆਪਾਂ ਪੰਜਾਬ ਨੂੰ ਪੰਥ ਨੂੰ ਚੜ੍ਹਦੀ ਕਲਾ ਚ ਲੈ ਕੇ ਜਾਣਾ ਨੌਜਵਾਨਾਂ ਨੂੰ ਵੀ ਹੋਪੀ ਲੈ ਕੇ ਨਸ਼ਿਆਂ ਤੋਂ ਬਾਹਰ ਆ ਕੇ ਆਪਣੀ ਕੌਮ ਲਈ ਕੰਮ ਕਰੋ ਆਪਣੇ ਪੰਜਾਬ ਦੇ ਖਿੱਤੇ ਲਈ ਕੰਮ ਕਰੋ ਇਹ ਜਿਹੜੀ ਆਪਣਾ ਕੀਮਤੀ ਜੀਵਨ ਆ ਇਹਨੂੰ ਆਪਾਂ ਇਦਾਂ ਵਿਅਰਥ ਨਾ ਗਵਾਈਏ ਜੀ ਆ ਜਿਹੜੀ ਤਰੰਤਾਂ ਰੰਦੀ جنگ ਹੈ ਮੈਂ ਕਹਿ ਸਕਦਾ ਪੰਜਾਬ ਦੇ ਲੋਕਾਂ ਨੇ ਇੱਥੇ ਆਇਆ ਫਤਵਾ ਦੇਣਾ ਕਿਉਂਕਿ 10 ਸਾਲ ਤਕਰੀਬਨ 9 ਸਾਲ ਕਾਂਗਰਸ ਤੇ ਝਾੜੂ ਵਾਲੇ ਨ ਤਬਾ ਕਰਦਾ ਪੰਜਾਬ ਇਲਾਕੇ ਦੇ ਲੋਕ ਤੇ ਪੰਜਾਬ ਦੇ ਲੋਕ ਹੁਣ ਚਾਹੁੰਦੇ ਆ ਵਾਪਸ ਆਪਣੀ ਖੇਤਰੀ ਪਾਰਟੀ ਸ਼ਰੋਮਨੀ ਕਾਲੀਦਾਲ ਜੋ ਬਾਪੂ ਬਾਦਲ ਦੀ ਰਾਜ ਵਿੱਚ ਸ਼ਰੋਮਨੀ ਕਾਲੀਦਾਲ ਰਾਜ ਵਿੱਚ ਜੋ ਤਰੱਕੀ ਜੋ ਅਮਨ ਸ਼ਾਂਤੀ ਜੋ ਭਾਈਚਾਰਕ ਇਕਜੋਜ ਜੋ ਗਰੀਬ ਤੇ ਕਿਸਾਨ ਦੇ ਵਪਾਰੀ ਦੀ ਗੱਲ ਕੀਤੀ ਜਾਂਦੀ ਸੀ ਉਹ ਸਾਰਾ ਖਤਮ ਹੋ ਗਿਆ ਸੋ ਲੋਕੀ ਵਾਪਸ ਚਾਹੁੰਦੇ ਆ ਪੰਜਾਬ ਵਿੱਚ ਅਮਨ ਸ਼ਾਂਤੀ ਤੇ ਤਰੱਕੀ ਸਰਦਾਰ ਮੀ ਫੌਜੀ ਪਰਿਵਾਰ ਕਾਫੀ ਲੋਕ ਸរសਾ ਰਹੇ ਨੇ ਕਿ ਵਧੀਆ ਕੰਮ ਕੀਤਾ ਸ਼ਰੋਮਨੀ ਕਾਲੀਦਾਲ ਦੇਖੋ بڑا ਨੇਕ ਪਰਿਵਾਰ ਹੈ ਉਹ ਪਰਿਵਾਰ ਹੈ ਜਿਨੇ ਆਪਣੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਬਰਦਾਸ਼ਤ ਨਹੀਂ ਕਰ ਸਕੇ ਕੋਈ ਵੀ ਨਹੀਂ ਸਿੱਖ ਕਰ ਸਕਦਾ ਪਰ ਮੈਨੂੰ ਅਫਸੋਸ ਇਸ ਗੱਲ ਦਾ ਹੈ ਕਿ ਕਾਂਗਰਸ ਵਿੱਚ ਰਹਿ ਕੇ ਸਿੱਖ ਨਹੀਂ ਹਲੇ ਵੀ ਇੰਦਰਾ ਗਾਂਧੀ ਨੂੰ ਆਪਣੀ ਮਾਂ ਸਮਝਦੇ ਐ ਇਹ ਤਾਂ ਮਾੜੀ ਗੱਲ ਕੀ ਹੋ ਸਕਦੀ ਸਰ ਕਿਸ ਤਰ੍ਹਾਂ ਜਿਹੜਾ ਖਾਲਿਸਤਾਨ ਬਿਆਨ ਤੇ ਜਿਵੇਂ ਇੰਡੀਆ ਦੀ ਗੱਲ ਕਰਦੇ ਨੇ ਰਾਜਾ ਵੜਿੰਗ ਹੋਣੀ ਅੱਜ ਵੀ ਉੱਥੇ ਗੱਲ ਕਰ ਰਹੇ ਸੀ ਰਾਜਾ ਵੜਿੰਗ ਨੂੰ ਮੈਂ ਪੁੱਛਣਾ ਚਾਹਣਾ ਹੈ ਕਿ ਉਹਨਾਂ ਦੇ ਜਿਹੜਾ ਉਮੀਦਵਾਰ ਹੈ ਜਿਹੜਾ ਵਰਤ ਸਾਹਿਬ ਹੈ ਉਹਨਾਂ ਦੇ ਪਿਤਾ ਜੇਲ੍ਹ ਕਿਉਂ ਗਏ ਸੀ ਜੀ ਐਸਟ ਪੂਰੇ ਮਾਝੇ ਦੇ ਸਭ ਤੋਂ ਮਸ਼ਹੂਰ ਸਮੱਗਲਰ ਸੀ ਤੇ ਜੇਲ੍ਹ 'ਚ ਹੀ ਉਹਨਾਂ ਦੀ ਡੈਥ ਹੋਈ ਹੈ ਇਸ ਜਿਹੜੇ ਉਮੀਦਵਾਰ ਦੇ ਉਹ ਸਭ ਤੋਂ ਵੱਡੇ ਡਰੱਗਸ ਸਮੱਗਲਰ ਸੀ ਜਿਨ੍ਹਾਂ ਨੂੰ ਲਗਾਤਾਰ ਇੰਨੇ ਸਾਲ ਜੇਲ੍ਹ ਜਰੇ ਆ ਹੁਣ ਉਸ ਪਰਿਵਾਰ ਦਾ ਮੁਕਾਬਲਾ ਧਰਮੀ ਫੌਜੀ ਪਰਿਵਾਰ ਨਾਲ ਕਰਨਾ ਚਾਹੁੰਦੇ ਆ